ਨਹੀਂ, ਅੱਜ ਅਸੀਂ ਅਜਨਾਲਾ ਸ਼ਹਿਰ ਦੇ ਵਿੱਚ ਇਸ ਵੇਲੇ ਖੜ੍ਹੇ ਹਾਂ। ਅਸੀਂ ਨਵਾਂ ਤਹਿਸੀਲ ਕੰਪਲੈਕਸ ਜਿਹੜਾ ਤੇ ਐਸਡੀਐਮ ਸਾਹਿਬ ਦਾ ਦਫ਼ਤਰ ਉਹ ਬਣਾਇਆ, ਇੱਥੇ ਤਬਦੀਲ ਕੀਤਾ ਔਰ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ। ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਕੀਰਤਨ ਕੀਤਾ ਔਰ ਮਹਾਰਾਜ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕੀਤੀ ਹੈ ਕਿ ਜਿਹੜੀ ਬਿਲਡਿੰਗ ਹੈ, ਇਹ ਲੋਕਾਂ ਦੇ ਜਿਹੜੇ ਮੁੱਢਲੇ ਕੰਮ ਹੈ, ਲੋਕਾਂ ਦੇ ਜਿਹੜੇ ਛੋਟੇ ਛੋਟੇ ਕੰਮ ਹੈ ਦਫ਼ਤਰਾਂ ਨਾਲ ਜੁੜੇ, ਉਹ ਸਾਰੇ ਮਸਲੇ ਲੋਕਾਂ ਦੇ ਇੱਥੇ ਆ ਕੇ ਹੱਲ ਹੋਣ ਔਰ ਬਿਨਾਂ ਕਰਪਸ਼ਨ ਤੋਂ। ਇਹ ਅਰਦਾਸ ਕਰਕੇ ਅਸੀਂ ਅੱਜ ਮਤਲਬ ਉੱਠੇ ਆ। ਹੁਣ ਬਕਾਇਦਾ ਇੱਥੇ ਜਿਹੜਾ ਉਹ ਸਾਡੇ ਦਫ਼ਤਰ ਜਿਹੜੇ ਇੱਥੇ ਚੱਲ ਪਏ ਆ। ਪੁਰਾਣੀ ਬਿਲਡਿੰਗ ਜਿਹੜੀ ਉੱਧਰ ਰਹਿ ਗਈ, ਉਹ ਬਹੁਤ ਜ਼ਿਆਦਾ ਖਰਾਬ ਸੀਗੀ। ਉਸ ਬਿਲਡਿੰਗ ਨੂੰ ਢਾਹ ਕੇ ਉਹਨੂੰ ਹੋਰ ਉੱਥੇ ਹੋਰ ਵਧੀਆ ਕੰਪਲੈਕਸ ਜਿਹੜੇ ਉਹ ਬਣਾਵਾਂਗੇ।
ਮੰਤਰੀ ਸਾਹਿਬ, ਕਿੰਨਾ ਕੁ ਫਾਇਦਾ ਹੋਊਗਾ ਲੋਕਾਂ ਨੂੰ ਜਿਹੜਾ ਇਸ ਬਿਲਡਿੰਗ ਦਾ?
ਨਹੀਂ ਨਹੀਂ, ਫਾਇਦਾ ਵੇਖੋ, ਜੇ ਜਿੱਥੇ ਲੋਕਾਂ ਦੀਆਂ ਬੁਨਿਆਦੀ ਸਹੂਲਤਾਂ ਮਿਲਦੀਆਂ, ਉਹ ਬਿਲਡਿੰਗ ਵਧੀਆ ਹੋਣੀ ਚਾਹੀਦੀ ਹੈ, ਅੱਛੀ ਹੋਣੀ ਚਾਹੀਦੀ ਹੈ। ਦਫ਼ਤਰ ਸਾਡੇ ਅਫਸਰਾਂ ਦੇ ਬਹਿਣ ਲਈ ਅੱਛੇ ਹੋਣੇ ਚਾਹੀਦੇ ਆ, ਸਾਡੇ ਥੱਲੇ ਮੁਲਾਜ਼ਮ, ਸੁਪਰਡੈਂਟ, ਕਲਰਕ ਜਿੰਨੇ ਵੀ ਆ ਉੱਧਰ, ਕਿਉਂਕਿ ਸਾਨੂੰ ਬਹੁਤ ਪ੍ਰੋਬਲਮ ਆ ਰਹੀ, ਲਗਭਗ ਬਿਲਡਿੰਗ ਡਿੱਗਣ ਵਾਲੀ ਸੀਗੀ। ਇਸ ਕਰਕੇ ਫਾਇਦਾ ਹੀ ਫਾਇਦਾ ਸਰ, ਕਿਉਂ ਨਹੀਂ ਫਾਇਦਾ?
ਇੱਕੋ ਛੱਤ ਥੱਲੇ ਹੋਣਗੇ ਸਾਰੇ?
ਇੱਕੋ ਛੱਤ। ਇਹਦੇ ਉੱਤੇ ਇਹਨੂੰ ਅਜੇ ਦੂਸਰੇ ਮਤਲਬ ਜਿਹੜਾ ਪੜਾਅ ਦੇ ਵਿੱਚ ਇਹਦੇ ਮੈਂ ਉੱਪਰ ਜਿਹੜਾ ਉਹ ਪਟਵਾਰਖਾਨਾ ਵੀ ਬਣਾਉਣਾ ਸਾਰਾ ਵੱਡਾ, ਔਰ ਇੱਧਰ ਅਫਸਰਾਂ ਦੇ ਰਹਿਣ ਲਈ ਉਹਨਾਂ ਦੇ ਘਰ ਬਣਾਉਣੇ ਆ। ਇਸ ਪਾਸੇ ਨਾਲ ਨਾਲ ਅਸੀਂ ਜਿਹੜੇ ਸਾਡੇ ਵਸੀਕਾ ਨਵੀਸ ਨੇ, ਸਟੈਨੋਗ੍ਰਾਫਰ ਨੇ, ਦੂਜੇ ਤੀਜੇ, ਉਹਨਾਂ ਲਈ ਦੁਕਾਨਾਂ ਜਿਹੜੀਆਂ ਉਹ ਵੀ ਬਣਾ ਰਹੇ। ਉਹ ਕੰਪਲੈਕਸ ਪੂਰਾ ਨਾਲ ਨਾਲ ਬਣੂਗਾ, ਉਹ ਵੀ ਬਣਾ ਰਹੇ। ਹਾਂ, ਸਾਰੀਆਂ ਚੀਜ਼ਾਂ ਇੱਕ ਛੱਤ ਥੱਲੇ ਹਰ ਚੀਜ਼ ਹੋਊਗੀ ਜੀ। ਹੋਰ ਦੱਸੋ।